ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਲਖਨਪਾਲ ਦੇ ਡੇਰਾ ਬਾਬਾ ਚਤੁਰਦਾਸ ਦੁਧਾਧਾਰੀ ਅਤੇ ਬਾਬਾ ਰਲਾ ਰਾਮ ਜੀ ਦਾ 62ਵਾਂ ਸਾਲਾਨਾ 4 ਰੋਜ਼ਾ ਜੋੜ ਮੇਲਾ ਡੇਰਾ ਬਾਬਾ ਚਤੁਰਦਾਸ ਪ੍ਰਬੰਧਕ ਕਮੇਟੀ, ਗ੍ਰਾਮ ਪੰਚਾਇਤ ਧਨੀ ਪਿੰਡ ਲਖਨਪਾਲ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਬਾਬਾ ਵਿਪਨ ਸ਼ਾਹ ਜੀ ਦੀ ਰਹਿਨੁਮਾਈ ਹੇਠ ਬੜੀ ਹੀ ਸ਼ਰਧਾ ਤੇ ਉਤਸ਼ਾਹ ਨਾਲ ਕਰਵਾਇਆ ਗਿਆ। ਪਹਿਲੇ ਦਿਨ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ। ਦੂਜੇ ਦਿਨ ਪਿਮਸ ਹਸਪਤਾਲ ਗੜਾ ਰੋਡ ਜਲੰਧਰ ਦੇ ਮਾਹਰ ਡਾਕਟਰਾਂ ਦੀ ਟੀਮ ਵੱਲੋਂ ਮੁਫਤ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਆਲੇ ਦੁਆਲੇ ਦੇ ਪਿੰਡਾਂ ਦੇ ਵਸਨੀਕ ਮੈਡੀਕਲ ਕੈਂਪ ਵਿੱਚ ਪਹੁੰਚੇ। ਡਾਕਟਰਾਂ ਵੱਲੋਂ ਮਰੀਜ਼ਾਂ ਦੀਆਂ ਬਿਮਾਰੀਆਂ ਦਾ ਚੈੱਕਅਪ ਕਰ ਮੁਫਤ ਦਵਾਈਆਂ ਦਿੱਤੀਆਂ। ਮੇਲੇ ਤੇ ਤੀਜੇ ਦਿਨ ਭੋਗ ਸ਼੍ਰੀ ਅਖੰਡ ਪਾਠ ਪਾਏ ਗਏ। ਉਪਰੰਤ ਕੀਰਤਨ ਕਰਵਾਇਆ ਗਿਆ। ਸਰਕਾਰੀ ਪ੍ਰਾਇਮਰੀ ਸਕੂਲ ਧਨੀ ਪਿੰਡ ਲਖਨਪਾਲ ਅਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਧਨੀ ਪਿੰਡ ਦੇ ਵਿਦਿਆਰਥੀ ਜੋ ਪਹਿਲੇ, ਦੂਜੇ ਅਤੇ ਤੀਜੇ ਨੰਬਰ ਤੇ ਆਏ ਸਨ, ਉਹਨਾਂ ਨੂੰ ਪ੍ਰਬੰਧਕ ਕਮੇਟੀ ਵੱਲੋਂ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ ਤੇ ਰਾਤ ਨੂੰ ਪੰਜਾਬ ਭਰ ਤੋਂ ਕਵਾਲਾਂ ਨੇ ਆ ਕੇ ਹਾਜ਼ਰੀਆਂ ਭਰੀਆਂ ਅਤੇ ਸ਼ਾਮ ਨੂੰ ਚਾਦਰ ਅਤੇ ਚਿਰਾਗਾਂ ਦੀ ਰਸਮ ਅਦਾ ਕੀਤੀ ਗਈ। ਮੇਲੇ ਦੇ ਚੌਥੇ ਅਤੇ ਆਖਰੀ ਦਿਨ ਨੂੰ ਪੰਜਾਬ ਭਰ ਤੋਂ ਕਲਾਕਾਰਾਂ ਤੇ ਸਿੰਗਰਾਂ ਨੇ ਹਾਜ਼ਰੀ ਭਰੀ, ਜਿਨ੍ਹਾਂ ਵਿੱਚ ਸਰਦਾਰ ਅਲੀ ਕੇ ਐਮ ਮੈਮੀ, ਸੋਨੀਆ ਮੈਮੀ, ਬਲਵੀਰ ਰਾਗਨੀ, ਸਰਤਾਜ ਅਲੀ। ਮੇਲੇ ਵਿੱਚ ਦੂਰ ਦੁਰਾਡੇ ਪਿੰਡਾਂ ਤੋਂ ਸੰਗਤਾਂ ਨੇ ਹਾਜ਼ਰੀ ਭਰੀ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੇਲੇ ਵਿੱਚ ਚਾਰੋਂ ਦਿਨ ਬਾਬਾ ਜੀ ਦਾ ਲੰਗਰ ਅਟੂਟ ਵਰਤਾਇਆ ਗਿਆ। ਪ੍ਰਬੰਧਕ ਕਮੇਟੀ ਵੱਲੋਂ ਸੇਵਾ ਅਤੇ ਸਹਿਯੋਗ ਕਰਨ ਵਾਲੇ ਸਹਿਯੋਗੀ ਸੱਜਣਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। Doaba Hulchul channel ਦੀ ਟੀਮ ਵੱਲੋਂ ਕਵਰੇਜ ਕੀਤੇ ਇਸ ਮੇਲੇ ਦੀਆਂ ਕੁਝ ਝਲਕੀਆਂ। ਧਨੀ ਪਿੰਡ ਤੋਂ ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ ਮੋਹਿਤ ਸ਼ਰਮਾ ਦੀ ਖਬਰ।
ਡੇਰਾ ਬਾਬਾ ਚਤਰਦਾਸ ਦੁਧਾਧਾਰੀ ਜੀ ਦੇ ਦਰਬਾਰ ਦੇ ਉੱਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 62ਵਾਂ ਸਾਲਾਨਾ ਜੋੜ ਮੇਲਾ ਤੇ ਭੰਡਾਰਾ ਪਿੰਡ ਧਨੀ, ਪਿੰਡ ਲਖਨਪਾਲ ਦੀ ਸੰਗਤ ਦੇ ਵੱਲੋਂ ਬੜੀ ਸ਼ਰਧਾ ਦੇ ਨਾਲ, ਬੜੀ ਭਾਵਨਾ ਦੇ ਨਾਲ ਮਨਾਇਆ ਗਿਆ ਹੈ। ਸੋ ਮੇਲੇ ਦੇ ਪਹਿਲੇ ਦਿਨ ਯਾਨੀ ਕਿ 11 ਤਰੀਕ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਜੀ ਦਾ ਆਰੰਭ ਹੋਇਆ। ਸੋ ਨਾਲ ਨਾਲ 12 ਤਰੀਕ ਨੂੰ ਮੈਡੀਕਲ ਕੈਂਪ ਲਗਾਇਆ ਗਿਆ। 13 ਤਰੀਕ ਨੂੰ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਸੋ ਨਾਲ ਨਾਲ ਧਨੀ ਪਿੰਡ ਦੇ ਬੱਚੇ, ਲਖਨਪਾਲ ਪਿੰਡ ਦੇ ਬੱਚੇ ਜਿਹੜੇ ਫਸਟ, ਸੈਕੰਡ, ਥਰਡ ਆਏ ਸੀ, ਹੋਣਹਾਰ ਬੱਚੇ, ਸੋ ਉਹਨਾਂ ਨੂੰ ਦਰਬਾਰ ਦੇ ਵੱਲੋਂ ਸਨਮਾਨਿਤ ਕੀਤਾ ਗਿਆ ਹੈ। ਸੋ ਲੰਗਰ 5 ਦਿਨ ਲਗਾਤਾਰ ਚੱਲਿਆ ਹੈ। ਸੋ ਬਹੁਤ ਸਾਰੇ ਕਲਾਕਾਰਾਂ ਨੇ ਹਾਜ਼ਰੀ ਭਰੀ। ਸੋ 14 ਤਰੀਕ ਨੂੰ ਦਿਨ ਨੂੰ ਮੇਲੇ ਦੇ ਵਿੱਚ ਪੰਜਾਬ ਦੀ ਵਰਲਡ ਫੇਮਸ ਆਵਾਜ਼ ਜਨਾਬ ਸਰਦਾਰ ਅਲੀ ਜੀ, ਜਿਨ੍ਹਾਂ ਨੇ ਹਾਜ਼ਰੀ ਭਰੀ, ਤੇ ਹੋਰ ਬਹੁਤ ਸਾਰੇ ਕਲਾਕਾਰ ਜਿਨ੍ਹਾਂ ਨੇ ਹਾਜ਼ਰੀਆਂ ਭਰੀਆਂ। ਸੋ ਲੁਧਿਆਣੇ ਦੀ ਸੰਗਤ, ਪਿੰਡ ਧਨੀ ਦੀ ਸੰਗਤ, ਸੋ ਨਾਲ ਨਾਲ ਲਖਨਪਾਲ ਪਿੰਡ ਦੀ ਸੰਗਤ ਦਾ ਬਹੁਤ ਜ਼ਿਆਦਾ ਸਹਿਯੋਗ ਇਸ ਦਰਬਾਰ ਦੇ ਉੱਤੇ ਸਭ ਦੀ ਆਸ ਮੁਰਾਦ ਪੂਰੀ ਹੁੰਦੀ ਹੈ। ਸੋ ਸਾਰੇ ਆਪੋ ਆਪਣੇ ਦਰਬਾਰ ਦੇ ਉੱਤੇ ਆ ਕੇ ਹਾਜ਼ਰੀਆਂ ਭਰਦੇ ਨੇ। ਇੰਨੀ ਗਰਮੀ ਦੇ ਵਿੱਚ ਸਾਰੀ ਸੰਗਤ ਸਾਰੀ ਦਿਹਾੜੀ ਬੈਠ ਕੇ ਜਿਨ੍ਹਾਂ ਨੇ ਦਾਤਾ ਜੀ ਦਾ ਗੁਣਗਾਨ ਸੁਣਿਆ, ਦਾਤਾ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰੀ, ਜਿਹੜੀ ਭਾਵਨਾ ਦੇ ਨਾਲ ਸੰਗਤਾਂ ਨੇ ਹਾਜ਼ਰੀ ਭਰੀ, ਦਾਤਾ ਜੀ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਗੁਰਦੇਵ, ਧੰਨ ਗੁਰਦੇਵ।
ਡੇਰਾ ਬਾਬਾ ਚਤੁਰਦਾਸ ਦੁਧਾਧਾਰੀ ਜੀ ਦੇ ਸਥਾਨ ਤੇ ਧਨੀ ਪਿੰਡ ਲਖਨਪਾਲ ਸਮੂਹ ਸੰਗਤਾਂ ਵੱਲੋਂ 62ਵਾਂ ਸਾਲਾਨਾ ਜੋੜ ਮੇਲਾ ਬੜੀ ਹੀ ਭਾਵਨਾ ਦੇ ਨਾਲ 11, 12, 13, 14 ਜੂਨ ਨੂੰ ਮਨਾਇਆ ਗਿਆ। 11 ਤਰੀਕ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਖੰਡ ਪਾਠ ਸਾਹਿਬ ਆਰੰਭ ਕਰਾਏ। 12 ਤਰੀਕ ਨੂੰ ਮੈਡੀਕਲ ਕੈਂਪ ਲਗਾਇਆ ਗਿਆ। 13 ਤਰੀਕ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਭੋਗ ਪਾਏ ਗਏ ਹਨ। ਭੋਗ ਤੋਂ ਉਪਰੰਤ ਦੀਵਾਨ ਸਜਾਇਆ ਗਿਆ। ਦੀਵਾਨ ਤੋਂ ਬਾਅਦ ਪਹਿਲੀ ਤੋਂ ਲੈ ਕੇ 12ਵੀਂ ਕਲਾਸ ਦੇ ਬੱਚਿਆਂ ਨੂੰ ਫਸਟ, ਸੈਕਿੰਡ, ਥਰਡ ਨੂੰ ਬੱਚਿਆਂ ਨੂੰ ਸਨਮਾਨ ਕੀਤਾ ਗਿਆ। 14 ਤਰੀਕ ਨੂੰ
ਮੇਲਾ
ਸੰਗਤਾਂ ਵੱਲੋਂ ਸਾਰਿਆਂ ਦੇ ਸਹਿਯੋਗ ਨਾਲ ਮੇਲਾ ਕਰਵਾਇਆ ਗਿਆ, ਜਿਸ ਵਿੱਚ ਬਹੁਤ ਹੀ ਵੱਡੇ ਕਲਾਕਾਰ ਸਰਤਾਜ ਅਲੀ, ਗਲਤ ਹੋ ਗਿਆ।
ਹਾਂਜੀ।
14 ਤਰੀਕ ਨੂੰ ਸਰਦਾਰ ਅਲੀ ਅਤੇ ਹੋਰ ਵੀ ਬਹੁਤ ਉੱਚ ਕੋਟੀ ਦੇ ਕਲਾਕਾਰਾਂ ਨੇ ਆਪਣਾ ਰੰਗ ਬੰਨ੍ਹਿਆ। ਸ਼੍ਰੀ ਡੇਰਾ ਬਾਬਾ ਚਤਰਦਾਸ ਜੀ ਦੇ ਪ੍ਰਬੰਧਕ ਕਮੇਟੀ ਵੱਲੋਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਸੰਗਤਾਂ ਨੇ ਵੱਧ ਤੋਂ ਵੱਧ ਮੇਲੇ ਵਿੱਚ ਸਹਿਯੋਗ ਦਿੱਤਾ, ਉਹਨਾਂ ਸੰਗਤਾਂ ਦਾ ਵੀ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਜੈ ਗੁਰਦੇਵ, ਧੰਨ ਗੁਰਦੇਵ। ਡੇਰਾ ਬਾਬਾ ਚਤਰਦਾਸ ਜੀ ਦੇ 62ਵਾਂ ਸਾਲਾਨਾ ਜੋੜ ਮੇਲੇ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਔਰ ਜਿੰਨੀਆਂ ਵੀ ਸੰਗਤਾਂ ਇਸ ਮੇਲੇ ਦੇ ਵਿੱਚ ਸ਼ਿਰਕਤ ਕੀਤੀ ਹੈ, ਦਾਤਾ ਜੀ ਸਾਰਿਆਂ ਦੀਆਂ ਆਸਾਂ ਮੁਰਾਦਾਂ, ਜਾਇਜ਼ ਮਨੋਕਾਮਨਾ ਪੂਰੀਆਂ ਕਰਨ। ਮੇਰੇ ਵੱਲੋਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਡੇਰਾ ਬਾਬਾ ਚਤਰਦਾਸ ਦਰਬਾਰ ਦੇ ਉੱਤੇ 62ਵਾਂ ਸਾਲਾਨਾ ਜੋੜ ਮੇਲਾ ਕਰਵਾਇਆ ਗਿਆ, ਜਿਸ ਦੇ ਵਿੱਚ ਪੰਜਾਬ ਦੇ ਬਹੁਤ ਹੀ ਮਸ਼ਹੂਰ ਕਲਾਕਾਰਾਂ ਨੇ ਹਾਜ਼ਰੀ ਲਗਾਈ। ਤੇ ਇਸ ਦੇ ਨਾਲ ਹੀ ਮੈਂ ਸਾਰੇ ਹੀ ਜਿੰਨੇ ਵੀ ਸਾਥੀ ਨੇ, ਸਾਰਿਆਂ ਨੂੰ ਇਸ ਮੇਲੇ ਦੀ ਵਧਾਈ ਦਿੰਦਾ ਹਾਂ। ਹੋਰ ਜਿਹੜੇ NRI ਵੀਰ ਆ, ਜਿਨ੍ਹਾਂ ਨੇ ਬਾਹਰੋਂ ਸੇਵਾਵਾਂ ਭੇਜੀਆਂ, ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਜੈ ਗੁਰਦੇਵ, ਧੰਨ ਗੁਰਦੇਵ।
ਸਤਿ ਸ਼੍ਰੀ ਅਕਾਲ, ਅਸੀਂ ਪਿਮਸ ਹਸਪੀਟਲ ਤੋਂ ਆਏ ਹਾਂ। ਮੈਂ ਅੱਖਾਂ ਦੇ ਡਾਕਟਰਾਂ ਵੱਲੋਂ ਆਈ ਹਾਂ ਤੇ
ਮੈਂ ਆਰਥੋ ਡਿਪਾਰਟਮੈਂਟ ਵੱਲੋਂ।
ਅਸੀਂ ਇੱਥੇ ਮੈਡੀਕਲ ਕੈਂਪ ਲਗਾਇਆ ਇਸ ਪਿੰਡ 'ਚ। ਅਸੀਂ ਵੈਸੇ ਨਾਰਮਲੀ ਲਗਾਉਂਦੇ ਰਹਿੰਦੇ ਹਾਂ। ਇੱਥੇ ਅਸੀਂ ਮੁਫਤ ਦੀਆਂ ਦਵਾਈਆਂ ਦਿੰਦੇ ਹਾਂ ਤੇ ਮੁਫਤ ਦਾ ਚੈੱਕਅਪ ਕਰਦੇ ਹਾਂ, ਤੇ ਜੇ ਬਾਹਲੀ ਜ਼ਰੂਰਤ ਹੁੰਦੀ ਹੈ ਤਾਂ ਅਸੀਂ ਪਿਮਸ ਹਸਪੀਟਲ 'ਚ ਚੈੱਕਅਪ ਲਈ ਬੁਲਾ ਲੈਂਦੇ ਹਾਂ।